ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ?
ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ ਤਾਂ ਉਹਦੀ ਮਰਜ਼ੀ ਹੈ। ਜਿਹਨੂੰ ਸੀਚੇਵਾਲ ਮਾਡਲ ਨਹੀਂ ਚੰਗਾ ਲੱਗਦਾ, ਉਹ ਆਪਣੇ ਪਿੰਡ ਦਾ ਨਾਮ ਬਣਾਵੇ, ਆਪਣੇ ਪਿੰਡ ਜਿਹੜਾ ਹੈਗਾ।
ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ, you have a Thapar Engineering Institute which is world famous. Who is Seechewal?
ਜਿਹੜਾ ਮਾਡਲ ਜਿਹਨੂੰ ਥਾਪਰ ਮਾਡਲ ਕਹਿੰਦੇ, ਉਹ ਸੀਚੇਵਾਲ ਮਾਡਲ ਹੀ ਆ। ਅਸੀਂ ਉੱਨੀ ਸੌ ਨੜਿੰਨਵੇਂ ਚ ਆਪਣੇ ਪਿੰਡ ਦਾ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣ ਲਈ ਲਾਇਆ ਸੀ।
ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਬਾਜਵਾ ਸਾਹਿਬ ਨੂੰ ਨਹੀਂ ਪਸੰਦ ਆਉਂਦਾ ਤੇ ਉਹਦੀ ਮਰਜ਼ੀ ਹੈ, ਅਸੀਂ ਕਿਸੇ ਨੂੰ
ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not let us not fool the people of Punjab, sir.
ਉਹ ਤਾਂ ਵੇਈਂ ਦਾ ਪਾਣੀ ਅਸੀਂ ਤਾਂ ਹੁਣ ਵੀ ਉੱਥੋਂ ਪੀਂਦੇ ਆ। ਅਸੀਂ ਤੁਹਾਨੂੰ ਸਾਹਮਣੇ ਹੁਣ ਵੀ ਪੀ ਕੇ ਦਿਖਾ ਦਿੰਨੇ ਆ, ਕੱਲ ਨੂੰ ਪੀ ਕੇ ਦਿਖਾ ਦਿੰਨੇ।
ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ, you have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ the committee ਜਿਹੜੀ ਇੱਕੀ ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਇੱਕ ਇੱਕ
ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not let us not fool the people of Punjab, sir. Only because he belongs to one particular party. ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋ ਕਰਾਓ, ਪੈਕ ਕੋ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋ ਕਰਾਓ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਜਿਸ ਪਤਾ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੱਢਿਆ, ਨਾ ਉਸ ਦੀ ਕੋਈ ਟ੍ਰੇਨਿੰਗ, ਨਾ ਕੋਈ ਗੱਲ, ਨਾ ਕੋਈ ਬਾਤ ਜੀ।
ਤੁਸੀਂ ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇਹ ਇੱਕ ਮਿੰਟ ਜੀ, ਬਾਜਵਾ ਜੀ, ਇੱਕ ਮਿੰਟ ਬਾਜਵਾ ਸਾਹਿਬ, ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ, ਮਿਲ ਆਓ ਉਹਨਾਂ ਨੂੰ, ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ, ਫੇਰ ਆ ਕੇ ਤਨਕੀਦ ਕਰ ਲਿਓ।
ਕਿਹੜਾ ਹੈ ਚਲੋ ਕਿਸੇ ਨੇ ਸਹੀ, ਉਹ ਸਾਡੇ ਕੋਲ ਵੀ ਕਹਿੰਦੇ। ਹਾਂਜੀ, ਮੈਂ
ਇਹ ਅੱਛੀ ਗੱਲ ਹੈ ਤਨਕੀਦ ਕਰਨੀ, ਪਰ ਬਿਨਾਂ
ਮੈਂ ਉੱਥੋਂ ਜਾ ਕੇ ਆ ਕੇ ਤਾਂ ਹੀ ਇਹ ਵਿਊ ਦਿੱਤਾ।
ਚਲੋ।
ਅ, ਸੰਤ ਜੀ, ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਵੱਲੋਂ ਸਵਾਲ ਚੁੱਕੇ ਗਏ ਕਿ ਸੰਤ ਸੀਚੇਵਾਲ ਮਾਡਲ ਫੇਲ ਮਾਡਲ ਹੈ, ਉਹ ਇਸ ਤੇ ਮਾਡਲ ਉੱਤੇ ਸਵਾਲ ਚੁੱਕ ਰਹੇ ਨੇ ਕਿ ਮਾਡਲ ਠੀਕ ਨਹੀਂ ਹੈਗਾ, ਕੀ ਕਹੋਗੇ ਇਸ ਨੂੰ ਲੈ ਕੇ?
ਇਹਦੇ ਤੋਂ ਪਹਿਲੀ ਗੱਲ ਤਾਂ ਉਹ ਦੱਸ ਦੇਣ ਵੀ ਇਹਨਾਂ ਦੇ ਕੋਲ ਕਿਹੜਾ ਮਾਡਲ ਹੈਗਾ। ਦੂਸਰਾ, ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਆਪਣੇ ਪਿੰਡ ਵਿੱਚ ਸੀਵਰੇਜ ਸਿਸਟਮ ਪਾ ਕੇ ਪਾਣੀ ਟਰੀਟ ਕਰਕੇ ਖੇਤੀ ਨੂੰ ਲਾ ਰਹੇ ਹਾਂ। ਸਾਡੇ ਪਿੰਡ ਜਿਹੜਾ ਹੈਗਾ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਗੰਗਾ ਦੇ ਉੱਤੇ ਜਿਹੜਾ ਹੈਗਾ ਉਹਨਾਂ ਦੇ ਪਿੰਡਾਂ ਦੇ ਉੱਤੇ ਸੀਚੇਵਾਲ ਮਾਡਲ ਉਹ ਦੇਖ ਕੇ ਗਏ ਆ। ਸੋ ਜਿਨ੍ਹਾਂ ਨੇ ਇਹਨਾਂ ਦੇ ਆਪ ਜਿਹੜੇ ਹੈਗੇ ਆ, ਆਪ ਇਹਨਾਂ ਨੇ ਪਿੰਡਾਂ ਦੇ ਵਿੱਚ ਉਹ ਜਿਹੜਾ ਸੀਚੇਵਾਲ ਮਾਡਲ ਸ਼ੁਰੂ ਕਰਵਾਇਆ। ਬਾਕੀ ਕਿਸੇ ਨੂੰ ਪਸੰਦ ਆ ਕਿ ਨਹੀਂ ਪਸੰਦ ਆ ਜਾਂ ਟੈਕਨੀਕਲੀ ਆ, ਪਰ ਜੋ ਕੁਝ ਜਿਹੜਾ ਹੈਗਾ ਹਜੇ ਤੱਕ ਕਿਸੇ ਦੇ ਕੋਲ ਵੀ ਹੋਰ ਕੋਈ ਮਾਡਲ ਨਹੀਂਗਾ। ਜਿਹੜਾ ਮਾਡਲ ਜਿਹਨੂੰ ਥਾਪਰ ਮਾਡਲ ਕਹਿੰਦੇ, ਉਹ ਸੀਚੇਵਾਲ ਮਾਡਲ ਹੀ ਆ। ਅਸੀਂ ਉੱਨੀ ਸੌ ਨੜਿਨਵੇਂ ਚ ਆਪਣੇ ਪਿੰਡ ਦਾ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣ ਲਈ ਲਾਇਆ ਸੀ। ਬਾਜਵਾ ਸਾਹਿਬ ਨੂੰ ਨਹੀਂ ਪਸੰਦ ਆਉਂਦਾ ਤੇ ਉਹਦੀ ਮਰਜ਼ੀ ਆ, ਅਸੀਂ ਕਿਸੇ ਨੂੰ
ਉਹ ਕਹਿੰਦੇ ਤੁਹਾਡਾ ਪਾਣੀ ਜਿਹੜਾ ਤੁਸੀਂ ਸਾਫ਼ ਕੀਤਾ ਕਹਿੰਦੇ ਹੋ, ਉਹਨੂੰ ਪੀ ਕੇ ਮੁੱਖ ਮੰਤਰੀ ਬਿਮਾਰ ਪੈ ਗਏ।
ਨਹੀਂ, ਉਹ ਤਾਂ ਵੇਈ ਦਾ ਪਾਣੀ ਅਸੀਂ ਤਾਂ ਹੁਣ ਵੀ ਉੱਥੋਂ ਪੀਂਦੇ ਆ। ਮੁੱਖ ਮੰਤਰੀ ਸਾਹਿਬ ਨੂੰ ਕੀ ਤਕਲੀਫ ਆ, ਉਹ ਤਾਂ ਉਹ ਜਵਾਬ ਦੱਸ ਸਕਦੇ ਕਿ ਕਿਉਂ ਕਿਉਂ ਉਹਨਾਂ ਨੂੰ ਉਹ ਇੱਕ ਹੈ ਜਾਂ ਕੋਈ ਉਹਨਾਂ ਨੂੰ ਹੋਰ ਤਕਲੀਫ ਆ, ਉਹਦੇ ਵਾਸਤੇ ਤਾਂ ਅਸੀਂ ਉਹਦੇ ਤੇ ਕਰ ਨਹੀਂ ਸਕਦੇ। ਅਸੀਂ ਤੁਹਾਨੂੰ ਸਾਹਮਣੇ ਹੁਣ ਵੀ ਪੀ ਕੇ ਦਿਖਾ ਦਿੰਦੇ ਹਾਂ, ਕੱਲ ਨੂੰ ਪੀ ਕੇ ਦਿਖਾ ਦਿੰਦੇ, ਜਦੋਂ ਮਰਜ਼ੀ ਤੁਸੀਂ ਪ੍ਰੈਸ ਆ ਜਾਵੇ, ਸਾਰੀ ਸੰਗਤ ਉੱਥੇ ਇਸ਼ਨਾਨ ਕਰਦੀ। ਜੇ ਕਿਸੇ ਨੂੰ ਉਹ ਨਹੀਂ ਚੰਗਾ ਲੱਗਦਾ ਤਾਂ ਉਹਦੀ ਮਰਜ਼ੀ ਹੈ। ਜਿਹਨੂੰ ਸੀਚੇਵਾਲ ਮਾਡਲ ਨਹੀਂ ਚੰਗਾ ਲੱਗਦਾ ਉਹ ਆਪਣੇ ਪਿੰਡ ਦੇ ਨਾਮ ਬਣਾਵੇ, ਆਪਣੇ ਪਿੰਡ ਜਿਹੜਾ ਹੈਗਾ। ਪਰ ਸਾਡਾ ਕਿਹੜਾ, ਅਸੀਂ ਕਿਹੜਾ ਕਿਸੇ ਦੇ ਉੱਤੇ ਉਹ ਜਿਹੜਾ ਹੈਗਾ ਲਾਜ਼ਮੀ ਉਹਨੂੰ ਕੀਤਾ ਹੋਇਆ।
ਤੁਹਾਨੂੰ ਲੱਗਦਾ ਹੈ ਕਿ ਪਾਣੀ ਨੂੰ ਲੈ ਕੇ ਸਿਆਸਤ ਨਹੀਂ ਹੋਣੀ ਚਾਹੀਦੀ, ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ?
ਨਹੀਂ, ਇਹ ਤਾਂ ਸਾਰਿਆਂ ਦੇ ਹੈਗਾ, ਕਿਉਂਕਿ ਸਾਡਾ ਅਸੀਂ ਕੋਈ ਰਾਜਨੀਤਿਕ ਲੋਕ ਨਹੀਂਗੇ, ਨਾ ਸਾਡਾ ਕੋਈ ਰਾਜਨੀਤੀ ਨਾਲ ਇਹੋ ਜਿਹਾ ਜਿਹੜਾ ਹੈਗਾ। ਹੁਣ ਤੱਕ ਅਸੀਂ ਕਿਸੇ ਵੀ ਗੱਲ ਦੇ ਉੱਤੇ ਅਸੀਂ ਨਾ ਤੁਸੀਂ ਵੀ ਕੁਐਸਚਨ ਕਰਦੇ ਆ, ਕਦੇ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਸਾਡਾ ਮਕਸਦ ਹੈ ਤੇ ਹਵਾ, ਪਾਣੀ, ਧਰਤੀ ਬਚਣੀ ਚਾਹੀਦੀ ਹੈ। ਜਿੰਨੀ ਕੁ ਕੋਸ਼ਿਸ਼ ਕੀਤੀ ਹੈ ਗੁਰੂ ਨੇ ਕਰਵਾਈ ਹੈ, ਅਸੀਂ ਉਹ ਤੇ ਕਰ ਰਹੇ ਹਾਂ। ਬਾਕੀ ਉਹ ਕਿਸੇ ਨੂੰ ਚੰਗਾ ਲੱਗਦਾ ਮਾਂ, ਕਿਸੇ ਨੂੰ ਬਾਈ ਬਾਦੀ ਆ ਤੇ ਕਿਸੇ ਨੂੰ ਉਹ ਛੱਡ ਪੈਂਦੇ ਆ, ਉਹ ਤੋਂ ਉਹ ਜਿਹੜਾ ਖਾਣ ਵਾਲਾ ਉਹਦੇ ਤੇ ਨਿਰਭਰ ਕਰਦੇ ਆ। ਪਰ ਜੋ ਕੁਛ ਅਸੀਂ ਉੱਨੀ ਸੌ ਨੜਿਨਵੇਂ ਚ ਆਪਣੇ ਪਿੰਡ ਵਿੱਚ ਬਣਾਇਆ, ਹਜੇ ਤੱਕ ਸਕਸੈਸਫੁਲ ਚੱਲ ਰਿਹਾ। ਤਲਵੰਡੀ ਮਾਧੋ ਚੱਲ ਰਿਹਾ, ਵੱਖ ਢਾਈ ਸੌ ਪਿੰਡਾਂ ਦੇ ਵਿੱਚ ਉਹ ਚੱਲ ਰਿਹਾ। ਪਿਛਲੀ ਇਹਨਾਂ ਦੀ ਸਰਕਾਰ ਨੇ ਪਤਾ ਨਹੀਂ ਉਹ ਕਿੰਨੇ ਪਿੰਡਾਂ ਦੇ ਵਿੱਚ ਕਰਵਾਇਆ, ਜੇ ਨਹੀਂ ਸਕਸੈਸਫੁਲ ਸੀਗਾ ਤੇ ਇਹਨਾਂ ਨੇ ਕਰਵਾਇਆ ਕਿਉਂ? ਸੋ ਇਹ ਇਹ ਵੀ ਜਵਾਬ ਦੇਣ ਕਿ ਜਿਹੜਾ ਉਹ ਮਾਡਲ ਤੁਸੀਂ ਉਹ ਬਣਾ ਰਿਹਾ ਹੁਣ ਤੱਕ, ਉਹ ਕਿਹੜਾ ਮਾਡਲ ਸੀਗਾ? ਉਹ ਉਹ ਸੀਚੇਵਾਲ ਮਾਡਲ ਹੀ ਸੀਗਾ, ਕਿਉਂ ਬਣਾਇਆ? ਜੇ ਤੁਹਾਨੂੰ ਹੁਣ ਹੁਣ ਲੱਗਦਾ ਕਿ ਮਾੜਾ, ਉਦੋਂ ਕਿੱਦਾਂ ਚੰਗਾ ਹੋ ਗਿਆ?